ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Toor boutique Tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਪ੍ਰਿੰਟ ਲੈ ਕੇ ਆਏ, ਬਰੀਕ ਬੁੱਟੀ ਵਾਲੇ ਪ੍ਰਿੰਟ ਨੇਗੇ ਤੇ ਬਹੁਤ ਹੀ ਸੋਹਣੀ ਜੀ ਕਾਟਨ, ਐਕਸਪੋਰਟ ਦੀ ਕਾਟਨ ਹੈਗੀ। ਤੇ ਇਹ ਦੇਖੋ, ਬਹੁਤ ਸੋਹਣੇ ਪ੍ਰਿੰਟ ਨੇਗੇ, ਨਿੱਕੀ ਬੂਟੀ ਵਾਲਾ ਪ੍ਰਿੰਟ ਹੈਗਾ। ਤੇ ਵਾਈਟ ਬਾਟਮ ਨਾਲ ਤੁਸੀਂ ਲੈ ਸਕਦੇ ਹੋ, ਪਲਾਜੋ ਨਾਲ ਲੈ ਸਕਦੇ ਹੋਗੇ ਤੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਤੇ ਵੱਡੇ ਪਣੇ ਵਾਲਾ ਸੂਟ ਰਹੂਗਾ ਇਹ। ਤੇ ਇਹਨਾਂ ਵਿੱਚ ਦੋ ਕੁਆਲਿਟੀ ਵਿੱਚ ਆਉਂਦਾ ਕੱਪੜਾ। ਤੇ ਕਈ ਭੈਣਾਂ ਕਹਿੰਦੇ ਹਨਾ ਵੀ ਚਾਰ ਪੰਜ ਸੌ ਸੂਟ ਵੀ ਆ ਜਾਂਦਾ ਇਹਨਾਂ ਵਿੱਚ ਤੇ ਸੱਤ ਅੱਠ ਸੌ ਦੀ ਰੇਂਜ ਵਿੱਚ ਵੀ ਸੂਟ ਆਉਂਦਾ ਗਾ। ਜਿਹੜਾ ਚਾਰ ਸੌ ਵਾਲਾ ਹੁੰਦਾ ਕੱਪੜੇ ਥੋੜ੍ਹੀ ਕੁਆਲਿਟੀ ਘੱਟ ਵਧੀਆ ਹੁੰਦੀ, ਜਿਹੜਾ ਸੱਤ ਸੌ ਦੀ ਰੇਂਜ ਵਿੱਚ ਹੁੰਦਾ ਸੂਟ, ਉਹਦੇ ਕੱਪੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈਗੀ ਤੇ ਕੋਈ ਕਲਰ ਕੰਪਲੇਂਟ ਨਹੀਂ ਹੈਗੀ। ਤੇ ਦੇਖੋ, ਬਹੁਤ ਸਾਰੇ ਸੋਹਣੇ ਪ੍ਰਿੰਟ ਨੇਗੇ, ਲਾਈਟ ਡਾਰਕ ਸਾਰੇ ਤਰ੍ਹਾਂ ਤੁਹਾਨੂੰ ਚਾਰਟ ਮਿਲ ਜਾਣਗੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਤੁਹਾਨੂੰ ਇਹਨਾਂ 'ਚ ਕੋਈ ਵੀ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਨੀਚੇ ਆਪਣਾ ਸਕਰੀਨ ਦਾ ਨੰਬਰ ਚੱਲ ਰਿਹਾ, ਤੁਸੀਂ ਆਰਡਰ ਕਰ ਸਕਦੇ ਹੋਗੇ। ਚਲੋ ਤੁਸੀਂ ਕਲਰ ਚੈੱਕ ਕਰ ਲਓ ਤੇ ਜਲਦੀ ਨੇ ਆਰਡਰ ਕਰ ਲਿਓ ਜੀ ਤੁਸੀਂ। ਤੇ ਤੁਸੀਂ ਜਲਦੀ ਨੇ ਆਰਡਰ ਕਰਦੀ, ਫਿਰ ਸੇਮ ਪ੍ਰਿੰਟ ਨਹੀਂ ਮਿਲਦੇ ਹੈਗੇ। ਇਹ ਬਹੁਤ ਜ਼ਿਆਦਾ ਆਪਾਂ ਨੂੰ ਦਿੱਕਤ ਆਉਂਦੀ ਹੈ ਵੀ ਸੇਮ ਪ੍ਰਿੰਟ ਨਹੀਂ ਮਿਲਦੇ ਫਿਰ ਦਸ ਦਿਨਾਂ ਬਾਅਦ। ਤੁਸੀਂ ਜਲਦੀ ਨੇ ਆਰਡਰ ਕਰ ਸਕਦੇ ਸੂਟ ਲੈਣੇ ਨੇਗੇ। ਤੇ ਵਧੀਆ ਵਾਲੀ ਐਕਸਪੋਰਟ ਦੀ ਕਾਟਨ ਹੈਗੀ, ਮੈਚਿੰਗ ਵੀ ਲੈ ਸਕਦੇ ਤੁਸੀਂ, ਆਲ ਓਵਰ ਵੀ ਲੈ ਸਕਦੇ ਹੋਗੇ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਐਵੇਂ ਲੈ ਸਕਦੇ ਹੋਗੇ। ਇਕੱਲੀ ਸ਼ਰਟ ਵੀ ਲੈ ਸਕਦੇ ਹੋਗੇ ਤੇ ਤੁਸੀਂ ਆਲ ਓਵਰ ਵੀ ਆਰਡਰ ਕਰ ਸਕਦੇ ਹੋਗੇ। ਪ੍ਰਿੰਟ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਤੇ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਤੁਸੀਂ ਪੇਮੈਂਟ ਆਪਣੀ ਔਨਲਾਈਨ ਕਰ ਸਕਦੇ ਹੋਗੇ ਤੇ ਆਪਣਾ ਇਹੀ ਜਿਹੜਾ ਨੰਬਰ ਨੀਚੇ ਸਕਰੀਨ ਦਿੱਤਾ ਤੁਸੀਂ ਇਹਦੇ ਉੱਪਰ ਗੂਗਲ ਪੇ ਕਰ ਸਕਦੇ ਹੋਗੇ ਤੇ ਅਕਾਊਂਟ ਵਿੱਚ ਵੀ ਸਿੱਧਾ ਟ੍ਰਾਂਸਫਰ ਕਰ ਸਕਦੇ ਹੋਗੇ। ਫਿਰ ਤੁਸੀਂ ਆਪਣੇ ਆਰਡਰ ਜਿਹੜਾ ਤੁਸੀਂ ਸੂਟ ਲੈ ਸਕਦੇ ਹੋਗੇ। ਤੁਸੀਂ ਘਰੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋਗੇ ਤੇ ਜਲਦੀ ਆਪਣੇ ਕੋਲ ਸਟਾਕ ਆ ਜਾਊਗਾ। ਤੇ ਇਸ ਕਰਕੇ ਪਿਕਸ ਪਾਈਆਂ ਨੇਗੀਆਂ ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਨੇ, ਰਿਪਲਾਈ ਕਰਨੇ ਔਖੇ ਹੋ ਜਾਂਦੇ ਨੇਗੇ। ਇਸ ਕਰਕੇ ਆਪਣੇ ਪਿਕਸ ਜਿਹੜੀ ਆਪਣੇ ਬਣਾ ਕੇ ਜਿਹੜੀ ਵੀਡੀਓ ਪਾਈ ਹੈਗੀ ਤਾਂ ਜੋ ਭੈਣਾਂ ਨੂੰ ਹੈਲਪ ਮਿਲ ਜਾਵੇ ਕੀ ਰੇਂਜ ਵਿੱਚ ਸੂਟ ਨੇਗੇ, ਕਿਉਂਕਿ ਕਮੈਂਟ ਬਹੁਤ ਜ਼ਿਆਦਾ ਆ ਰਹੇ ਨੇਗੇ। ਤੇ ਤੁਸੀਂ ਆਰਡਰ ਕਰ ਸਕਦੇ ਹੋ, ਸੂਟ ਲੈਣੇ ਨੇ ਜੀ। ਕੱਪੜੇ ਦੀ ਕੁਆਲਿਟੀ ਪੂਰੀ ਵਧੀਆ ਹੋਊਗੀ ਤੇ ਬਿਲਕੁਲ ਪਿਓਰ ਕਾਟਨ ਹੈਗੀ, ਬਹੁਤ ਹੀ ਸੋਹਣਾ ਸੌਫਟ ਕੱਪੜਾ ਗਾ। ਬਾਕੀ ਇਹ 'ਚ ਕਲਰ ਸਾਰੇ ਮਿਲ ਜਾਂਦੇ ਨੇ, ਲਾਈਟ ਡਾਰਕ ਚਾਰਟ ਤੇ ਨਿੱਕੀ ਬੂਟੀ ਦਾ ਮਿਲ ਜਾਣਾ, ਵੱਡੇ ਫਲਾਵਰ ਵਾਲਾ ਪ੍ਰਿੰਟ, ਸਾਰੇ ਤਰ੍ਹਾਂ ਦੇ ਪ੍ਰਿੰਟ ਵਿੱਚ ਆਉਂਦੇ ਨੇਗੇ। ਤੇ ਆਪਾਂ ਕਿਸੇ ਵੀ ਆਪਣੇ ਲਈ ਬਾਟਮ ਪਈ ਹੁੰਦੀ ਹੈ, ਉਹਦੇ ਨਾਲ ਆਪਾਂ ਕਿਵੇਂ ਮਰਜ਼ੀ ਲੈ ਸਕਦੇ ਹੈਗੇ। ਤੇ ਖਾਸ ਕਰਕੇ ਵਾਈਟ ਵਾਲੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਤੁਸੀਂ ਜਲਦੀ ਜਲਦੀ ਆਰਡਰ ਕਰ ਸਕਦੇ ਹੋਗੇ। ਦੇਖੋ, ਇਹ ਵਾਲੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਕਿੰਨੀ ਸੋਹਣੀ ਪ੍ਰਿੰਟਿੰਗ ਹੈਗੀ। ਤੇ ਤੁਹਾਨੂੰ ਇਹਨਾਂ 'ਚ ਕੋਈ ਵੀ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਕੱਲ੍ਹ ਮਿਲਦਾ ਕਿਸੇ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।